ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਰਪੰਚ ਪਿੰਡ ਬਜਵਾੜਾ, ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਇੱਕ ਦੋ ਗੱਲਾਂ ਜਿਹੜੀਆਂ ਹੈਗੀਆਂ, ਮੈਂ ਆਪਣੇ ਇਲਾਕਾ ਨਿਵਾਸੀਆਂ ਦੇ ਨਾਲ, ਆਪਣੇ ਪਿੰਡ ਵਾਸੀਆਂ ਦੇ ਨਾਲ ਇੱਕ ਦੋ ਗੱਲਾਂ ਮੈਂ ਇਹ ਕਰਨੀਆਂ ਕਿ ਅੱਜ ਗੱਲ ਆਪਾਂ ਕਰਨੀ ਸੀਵਰੇਜ ਦੀ, ਸੀਵਰੇਜ ਦੇ ਸੰਬੰਧ ਦੇ ਵਿੱਚ ਗੱਲ ਕਰਨੀ ਹੈ, ਕਿਉਂਕਿ ਇਸ ਵੇਲੇ ਸਭ ਤੋਂ ਵੱਡਾ ਪ੍ਰੋਜੈਕਟ ਸੀਵਰੇਜ ਦਾ ਜਿਹੜਾ ਉਹ ਪਿੰਡ ਬਜਵਾੜੇ ਦੇ ਵਿੱਚ ਪਿਛਲੇ ਲਗਭਗ 1.5 ਸਾਲ ਤੋਂ ਚੱਲਦਾ ਪਿਆ। ਕੁਛ ਕਾਰਨਾਂ ਕਰਕੇ ਜਿਹੜਾ ਹੈਗਾ ਇਹ ਪ੍ਰੋਜੈਕਟ ਜਿਹੜਾ ਪਿਛਲੇ ਲਗਭਗ 2.5-3 ਮਹੀਨੇ ਤੋਂ ਜਿਹੜਾ ਉਹ ਪ੍ਰੋਜੈਕਟ ਬੰਦ ਪਿਆ। ਸਾਡੀ PWD ਵਾਲਿਆਂ ਦੇ ਨਾਲ ਵੀ ਗੱਲ ਹੋਈ, ਸਾਡੀ ਸੈਨੀਟੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ, ਜਿਹੜਾ ਇਸ ਸੀਵਰੇਜ ਦੀ ਜਿਹੜੀ ਦੇਖ ਰੇਖ ਆ, ਉਹ ਸੈਨੀਟੇਸ਼ਨ ਡਿਪਾਰਟਮੈਂਟ ਦੇ ਕੋਲ ਆ। ਉਹਨਾਂ ਦੇ ਅਧਿਕਾਰੀ ਜਿਹੜੇ ਆ ਉਹ ਕੰਮ ਕਰਵਾ ਰਹੇ ਆ। ਵੱਡੇ ਲੈਵਲ ਦਾ ਕੰਮ ਆ, 28 ਕਰੋੜ ਦਾ ਪ੍ਰੋਜੈਕਟ ਆ। ਉਹਦੇ ਵਿੱਚ ਸਾਡੀ ਜਿਹੜੀ ਸਟੇਟ ਗਵਰਨਮੈਂਟ ਹੈਗੀ ਆ, ਉਹ ਵਿੱਚ ਇਨਵੋਲਵ ਹੈਗੇ ਇਸ ਜਿਹੜਾ ਪ੍ਰੋਜੈਕਟ ਦੇ ਵਿੱਚ, ਕਿਉਂਕਿ ਜਿਹੜਾ ਉਦਘਾਟਨ ਹੋਇਆ ਸੀ ਮਾਨਯੋਗ ਮੁੱਖ ਮੰਤਰੀ ਸਾਡੇ CM ਸਾਹਿਬ, ਉਹਨਾਂ ਦਾ ਪੱਥਰ ਬਕਾਇਦਾ ਸਾਡੇ ਬਜਵਾੜੇ ਦੇ ਵਿੱਚ ਲੱਗਾ ਆ ਇਸ ਸੀਵਰੇਜ ਦੇ ਸੰਬੰਧ ਦੇ ਵਿੱਚ। ਚਾਰ ਪਿੰਡਾਂ ਦਾ ਇਹ ਪ੍ਰੋਜੈਕਟ ਸੀਗਾ। ਤੇ ਮੈਂ ਬੇਨਤੀ ਇਹ ਕਰਨੀ ਆ, ਵੀਡੀਓ ਪਾਉਣ ਦਾ ਮੇਰਾ ਮਤਲਬ ਇਹ ਆ, ਪਹਿਲਾਂ ਤਾਂ ਮੈਂ ਸਾਡੇ ਜਿਹੜੇ ਬਜਵਾੜੇ ਦੇ ਆਮ ਪਬਲਿਕ ਹੈਗੀ ਆ, ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਡੀਆਂ ਜਿਹੜੀਆਂ ਸੜਕਾਂ ਹੈਗੀਆਂ, ਇਹ ਜਿਹੜੀਆਂ ਸੜਕਾਂ ਜਿਹੜੀਆਂ ਜਿੱਥੇ ਜਿੱਥੇ ਵੀ ਪਟਾਈ ਹੋਈ ਆ, ਇਹਦਾ ਕੰਮ ਵੈਸੇ ਉਹਨਾਂ ਨੇ ਸਟਾਰਟ ਕਰ ਦਿੱਤਾ ਸੀਗਾ। ਉਹ ਕੰਮ ਸੀਵਰੇਜ ਵਾਲਿਆਂ ਨੇ ਕਿਉਂ ਰੋਕ ਦਿੱਤਾ? ਉਹ ਕਹਿੰਦੇ ਕਿ ਸਾਡਾ ਹੱਲੇ ਜਿਹੜਾ ਕੰਮ ਅਧੂਰਾ ਹੈਗਾ, ਇਸ ਕਰਕੇ ਤੁਸੀਂ ਹੱਲੇ ਜਿਹੜਾ ਰੋਡ ਦਾ ਕੰਮ ਆ ਇਹਨੂੰ ਸ਼ੁਰੂ ਨਾ ਕਰੋ। ਸੋ ਇਸ ਕਰਕੇ ਅਸੀਂ ਰਾਤ ਸੀਵਰੇਜ ਵਾਲਿਆਂ ਦੇ ਨਾਲ ਸਾਡੀ ਕਾਫੀ ਲੰਬੀ ਚੌੜੀ ਡਿਸਕਸ ਹੋਈ ਆ। ਉਹਨਾਂ ਨੂੰ ਅਸੀਂ ਇੱਕੋ ਹੀ ਬੇਨਤੀ ਕੀਤੀ ਆ ਵੀ ਅਗਰ ਜੇ ਤੁਸੀਂ ਹਫ਼ਤੇ 10 ਦਿਨ ਦੇ ਵਿੱਚ ਇਹ ਕੰਮ ਨੂੰ ਕੰਪਲੀਟ ਨਹੀਂ ਕਰਦੇ, ਕੰਮ ਸਟਾਰਟ ਨਹੀਂ ਕਰਦੇ, ਚਲੋ ਕੰਪਲੀਟ ਨੂੰ ਤਾਂ ਟਾਈਮ ਲੱਗੂਗਾ ਹਲੇ, ਅਗਰ ਜੇ ਤੁਸੀਂ ਇਹ 10-15 ਦਿਨ ਦੇ ਵਿੱਚ ਵਿੱਚ ਕੰਮ ਸਟਾਰਟ ਨਹੀਂ ਕਰਦੇ, ਜਿੱਦਾਂ ਕਿ ਬਜਵਾੜੇ ਤੋਂ ਲੈ ਕੇ ਜਿਹੜਾ ਕਿਲ੍ਹਾ ਬਰੂਨ ਨੂੰ ਸੜਕ ਜਾਂਦੀ ਆ, ਅਸੀਂ ਇਹਨਾਂ ਨੂੰ ਟਾਈਮ ਦਿੱਤਾ ਕਿ ਸਾਨੂੰ ਹਫ਼ਤੇ 10 ਦਿਨ ਦੇ ਵਿੱਚ ਵਿੱਚ ਜਿਹੜਾ ਇਹ ਰੋਡ ਆ ਤੁਹਾਡੇ ਵੱਲੋਂ ਕਲੀਅਰ ਚਾਹੀਦਾ ਆ। ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਇਹਦੇ ਤੇ ਜਿੱਦਾਂ PWD ਵਾਲਿਆਂ ਨਾਲ ਗੱਲ ਹੋਈ ਵੀ ਨਾਲ ਦੀ ਨਾਲ ਅਸੀਂ ਪੱਥਰ ਪਾ ਕੇ ਤੇ ਅਸੀਂ ਇਹਨੂੰ ਵਰਕਿੰਗ ਦੇ ਵਿੱਚ ਕਰ ਦਾਂਗੇ। ਥੋੜ੍ਹੇ ਟਾਈਮ ਦੇ ਵਿੱਚ ਵਿੱਚ ਆਪਾਂ ਲੁੱਕ ਵੀ ਪਾ ਦਾਂਗੇ, ਕਿਉਂਕਿ ਜਿੱਥੋਂ ਪਟਾਈ ਹੋਣੀ ਆ ਉੱਥੋਂ ਮਿੱਟੀ ਬੈਠਣੀ ਵੀ ਆ, ਸਮਾਂ ਲੱਗਦਾ, ਕਿਉਂਕਿ 15-15, 20-20 ਫੁੱਟ ਡੂੰਘਾ ਜਿਹੜਾ ਹੈਗਾ ਇਹ ਪਟਾਈ ਕਰਦੇ ਸੀਵਰੇਜ ਵਾਲੇ। ਸੋ ਇਸ ਕਰਕੇ ਅਸੀਂ ਇਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ। ਇਹਨਾਂ ਨੇ ਮੇਰੇ ਤੋਂ 15 ਦਿਨ ਦਾ ਟਾਈਮ ਲਿਆ ਕਿ ਸਰਪੰਚ ਸਾਹਿਬ, ਅਸੀਂ 15 ਦਿਨ ਦੇ ਵਿੱਚ ਵਿੱਚ ਜਿਹੜੇ ਤੁਹਾਨੂੰ ਇਹ ਰੋਡ ਹੈਗੇ ਆ ਇਹ ਸਾਰੇ ਕਲੀਅਰ ਕਰਕੇ ਦਿਆਂਗੇ, ਅਸੀਂ ਪਾਈਪਲਾਈਨ ਆਪਣੀ ਵਿਛਾ ਦਾਂਗੇ। ਮੈਂ ਇਹਨਾਂ ਨੂੰ ਸਿਰਫ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਕਿ ਜੇ 15 ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲ ਇਹ ਲਾਈਨਾਂ ਕਲੀਅਰ ਨਹੀਂ ਹੋਈਆਂ, ਅਗਰ ਜੇ ਅਸੀਂ ਇਹ ਸੜਕਾਂ ਬਣਾਤੀਆਂ ਤੇ ਦੁਬਾਰਾ ਕਿਸੇ ਵੀ ਕੀਮਤ ਦੇ ਵਿੱਚ, ਚਾਹੇ ਜਿੱਡੀ ਵੱਡੀ ਮਰਜ਼ੀ ਸਿਫਾਰਸ਼ ਹੋਵੇ, ਅਸੀਂ ਮੁੜ ਕੇ ਦੁਬਾਰਾ ਪਟਾਈ ਨਹੀਂ ਕਰਨ ਦੇਵਾਂਗੇ ਸੀਵਰੇਜ ਵਾਲਿਆਂ ਨੂੰ। ਅਸੀਂ ਰਾਤ ਇਹਨਾਂ ਨਾਲ ਕਲੀਅਰ ਗੱਲ ਕਰਤੀ ਆ ਕਿ ਅਗਰ 15 ਦਿਨ ਦੇ ਅੰਦਰ ਅੰਦਰ ਜੇ ਤੁਸੀਂ ਸਾਨੂੰ ਇਹ ਪੂਰੇ ਰੋਡ ਜਿਹੜੇ ਕਲੀਅਰ ਕਰਕੇ ਨਹੀਂ ਦਿੱਤੇ, ਕਿਉਂਕਿ ਸਭ ਤੋਂ ਵੱਡੀ ਜਿਹੜੀ ਸਾਡੀ ਪ੍ਰੋਬਲਮ ਹੈਗੀ ਆ ਕਿ ਆਉਣ ਜਾਣ ਵਾਲੀ ਪਬਲਿਕ ਨੂੰ ਇੰਨੀ ਕੁ ਜ਼ਿਆਦਾ ਪਰੇਸ਼ਾਨੀ ਹੋ ਰਹੀ, ਜਿਹੜੀ ਅਸੀਂ ਵੀ ਰੋਜ਼ ਫੇਸ ਕਰਦੇ ਹਾਂ।
ਬੱਸਾਂ ਬਜਵਾੜੇ ਦੇ ਵਿੱਚ ਨਹੀਂ ਆ ਰਹੀਆਂ, ਜਿਹੜੀਆਂ ਸਕੂਲ ਦੀਆਂ ਬੱਸਾਂ ਆ ਰਹੀਆਂ ਉਹ ਵੀ ਅੱਧੀਆਂ ਅਧੂਰੀਆਂ ਆ ਰਹੀਆਂ। ਬਹੁਤ ਜ਼ਿਆਦਾ ਮਤਲਬ ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਤੱਕ ਬਹੁਤ ਜ਼ਿਆਦਾ ਸਮੱਸਿਆ ਜਿਹੜੀ ਆ ਇਸ ਵੇਲੇ ਬਜਵਾੜੇ ਨੂੰ ਫੇਸ ਕਰਨੀ ਪੈ ਰਹੀ ਆ। ਸੋ ਅਸੀਂ ਨਹੀਂ ਚਾਹੁੰਦੇ ਕਿ ਇੱਕ ਸਿਰਫ ਸੀਵਰੇਜ ਵਾਲਿਆਂ ਦੀ ਨਲਾਇਕੀ ਕਰਕੇ, ਇਹਨਾਂ ਦੀ ਨਾਕਾਮੀ ਕਰਕੇ ਪਿਛਲੇ 3 ਮਹੀਨੇ ਤੋਂ ਇਹਨਾਂ ਨੇ ਕੰਮ ਰੋਕ ਕੇ ਰੱਖਿਆ ਆ। ਅਸੀਂ ਨਹੀਂ ਚਾਹੁੰਦੇ ਕਿ ਇਹਨਾਂ ਦੀ ਨਲਾਇਕੀ ਕਰਕੇ ਸਾਨੂੰ ਇਹਨਾਂ ਚੀਜ਼ਾਂ ਨੂੰ ਅਸੀਂ ਮਤਲਬ ਜਵਾਬਦੇਹ ਬਣੀਏ ਕਿਸੇ ਦੇ ਮੂਹਰੇ, ਕਿਉਂਕਿ ਪਬਲਿਕ ਨੇ ਸਾਡੇ ਤੋਂ ਜਵਾਬ ਲੈਣਾ। ਪਿੰਡ ਦਾ ਸਰਪੰਚ ਮੈਂ ਆ, ਅਗਲੇ ਨੇ ਮੈਨੂੰ ਆ ਕੇ ਕਹਿਣਾ ਕਿ ਸਰਪੰਚ ਸਾਹਿਬ ਵੀ ਇਹ ਸੜਕਾਂ ਕਦੋਂ ਇਹਦਾ ਹੱਲ ਹੋਊਗਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਆ, ਫਰਵਰੀ ਦੇ ਵਿੱਚ ਰਵਿਦਾਸ ਮਹਾਰਾਜ ਦਾ ਗੁਰਪੁਰਬ ਆ ਰਿਹਾ। ਇਹਨਾਂ ਨੂੰ ਬਿਲਕੁਲ ਸਖਤ ਅਸੀਂ ਹਦਾਇਤ ਦੇਤੀ ਆ ਕਿ ਭਾਈ ਸਾਡੇ ਗੁਰੂਆਂ ਦਾ ਆ ਰਿਹਾ ਅੱਗੇ ਗੁਰਪੁਰਬ, ਅਗਰ ਜੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਪਿੰਡ ਦੇ ਵਿੱਚ ਕੋਈ ਰੁਕਾਵਟ ਲੱਗੀ ਸੜਕਾਂ ਨੂੰ ਲੈ ਕੇ, ਆਉਣ ਜਾਣ, ਪਬਲਿਕ ਦੇ ਆਉਣ ਜਾਣ ਨੂੰ ਲੈ ਕੇ, ਤੇ ਬਹੁਤ ਵੱਡੇ ਪੱਧਰ ਤੇ ਤੁਹਾਡਾ ਵਿਰੋਧ ਕਰਾਂਗੇ। ਸੀਵਰੇਜ ਵਾਲਿਆਂ ਨੂੰ ਆਪ ਅਸੀਂ ਬਸੀਮਿਓਂ ਪਾਰ ਜਾ ਕੇ ਛੱਡ ਕੇ ਆਵਾਂਗੇ। ਇਹਨਾਂ ਨੂੰ ਕਲੀਅਰ ਕੱਟ ਗੱਲ ਦੱਸ ਦਿੱਤੀ ਹੈ ਕਿ ਸਾਡੇ ਰਵਿਦਾਸ ਮਹਾਰਾਜ ਦਾ ਆ ਰਿਹਾ ਪ੍ਰੋਗਰਾਮ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ 1 ਸਾਲ ਤੋਂ ਮਤਲਬ ਬੇਵਕੂਫ ਬਣ ਕੇ ਬੈਠੇ ਆ। ਸਾਡੀ ਲੇਬਰ ਚਲੇ ਗਈ, ਆ ਗਈ, ਅੱਜ ਇੰਨੇ ਬੰਦੇ ਚਲੇ ਗਏ, ਆ ਗਏ। ਅਸੀਂ ਇਹ ਚੀਜ਼ਾਂ ਹੁਣ ਬਿਲਕੁਲ ਖਤਮ ਹੋ ਚੁੱਕੀਆਂ। ਹੁਣ ਗੱਲ ਆ ਗਈ ਆ ਮਤਲਬ ਟੂ the point ਤੇ। ਅਗਰ 15 ਦਿਨ ਦੇ ਵਿੱਚ ਵਿੱਚ ਤੁਸੀਂ ਇਹ ਲਾਈਨਾਂ ਸਾਨੂੰ ਕਲੀਅਰ ਕਰਕੇ ਦਿੰਦੇ ਹੋ, ਵੀਡੀਓ ਮੈਂ ਤੁਹਾਡੇ ਤੱਕ ਵੀ ਪਹੁੰਚਦੀ ਕਰ ਦੂੰਗਾ ਜਿੰਨੇ ਵੀ ਸੀਵਰੇਜ ਵਾਲੇ ਹੈਗੇ ਆ। ਅਗਰ ਜੇ 15 ਦਿਨ 'ਚ ਲਾਈਨਾਂ ਕਲੀਅਰ ਕਰਦੇ ਹੋ ਤਾਂ ਠੀਕ ਆ, ਉਸ ਤੋਂ ਬਾਅਦ ਤੁਹਾਨੂੰ ਬਜਵਾੜੇ ਦੇ ਵਿੱਚ ਐਂਟਰੀ ਨਹੀਂ ਮਿਲੂਗੀ। ਬਜਵਾੜੇ 'ਚ ਤੁਹਾਡੀ ਨੋ ਐਂਟਰੀ ਹੋਊਗੀ, ਬਾਕੀ ਤੁਸੀਂ ਪਿੰਡਾਂ 'ਚ ਜਾ ਕੇ ਕੰਮ ਕਰ ਲਈਓ। ਫਿਰ ਅਸੀਂ ਇਹ ਨਹੀਂ ਸੁਣਨਾ ਕਿ 28 ਲੱਖ, 28 ਕਰੋੜ ਦਾ ਪ੍ਰੋਜੈਕਟ ਵਾ ਜਾਂ 30 ਕਰੋੜ ਦਾ ਪ੍ਰੋਜੈਕਟ ਆ। ਅਸੀਂ ਜ਼ਿਆਦਾ ਟਾਈਮ ਇਸ ਨੂੰ ਡਿਲੇ ਨਹੀਂ ਕਰ ਸਕਦੇ। ਤੁਹਾਡੇ ਕੋਲ ਮਾਰਚ ਤੱਕ ਦਾ ਟਾਈਮ ਆ, ਤੁਸੀਂ ਮਾਰਚ ਤੱਕ ਦਾ ਟਾਈਮ ਕਹਿੰਦੇ ਹੋ 2026 'ਚ, ਪਰ ਜਿਸ ਤਰੀਕੇ ਦੇ ਨਾਲ ਇਹ ਕੰਮ ਚੱਲਦਾ ਪਿਆ, ਉਸ ਹਿਸਾਬ ਨਾਲ ਤਾਂ ਇਹ ਅਗਲੇ 2027 ਮਾਰਚ ਤੱਕ ਨਹੀਂ ਕੰਪਲੀਟ ਹੋਣਾ ਕੰਮ। ਸੋ ਇਸ ਕਰਕੇ ਪਬਲਿਕ ਦੀ ਹਰਾਸਮੈਂਟ ਨੂੰ ਦੇਖਦੇ ਹੋਏ, ਆਉਣ ਵਾਲੇ ਪ੍ਰੋਗਰਾਮਾਂ ਨੂੰ ਦੇਖਦੇ ਹੋਏ ਤੁਹਾਨੂੰ ਇਹੀ ਬੇਨਤੀ ਆ ਕਿ ਸਾਡੀਆਂ ਸੜਕਾਂ ਸਿਰਫ ਤੁਹਾਡੇ ਕਰਕੇ ਪੈਂਡਿੰਗ ਆ। ਬਜਵਾੜੇ ਤੋਂ ਲੈ ਕੇ ਪਿੰਡ ਮਹਿਤਪੁਰ ਤੱਕ, ਸਿੰਘਪੁਰ ਮਹਿਤਪੁਰ ਤੱਕ ਸੜਕਾਂ ਦੀ ਅਪਰੂਵਲ ਆ ਗਈ ਆ। ਪਹਿਲਾਂ ਇਹ ਸੜਕਾਂ ਜਿਹੜੀਆਂ ਸੀਗੀਆਂ 12 ਫੁੱਟ ਦੀਆਂ, ਹੁਣ ਇਹ 14 ਫੁੱਟ ਦੀ ਸੜਕ ਬਣਨ ਜਾ ਰਹੀ ਆ, ਜੋ ਮੇਰੀ ਮੀਟਿੰਗ PWD ਦੇ ਅਧਿਕਾਰੀਆਂ ਦੇ ਨਾਲ ਹੋਈ ਆ। ਸਿਰਫ ਤੇ ਸਿਰਫ ਜਿਹੜਾ ਸੜਕਾਂ ਦਾ ਕੰਮ ਆ ਉਹ ਪੈਂਡਿੰਗ ਕਿਉਂ ਪਿਆ ਆ? ਸਿਰਫ ਤੇ ਸਿਰਫ ਸੀਵਰੇਜ ਕਰਕੇ। ਇੱਕ ਸੀਵਰੇਜ ਕਰਕੇ ਅਸੀਂ ਇੰਨੀਆਂ ਪ੍ਰੋਬਲਮਾਂ ਫੇਸ ਨਹੀਂ ਕਰ ਸਕਦੇ। ਸੋ ਅਸੀਂ ਬੇਨਤੀ ਵੀ ਕਰਦੇ ਹਾਂ ਪੂਰੀ ਪੰਚਾਇਤ ਵੱਲੋਂ, ਪੂਰੇ ਪਿੰਡ ਵਾਸੀਆਂ ਵੱਲੋਂ ਕਿ ਭਾਈ 15 ਦਿਨ ਦੇ ਵਿੱਚ ਵਿੱਚ ਜੇ ਤੁਸੀਂ ਇਹ ਕਿਲਾ ਬਰੂਨ ਵਾਲੀ ਜਾਂ ਸਾਡੀ ਬਜਵਾੜੇ ਵਾਲੀ ਲਾਈਨ ਕਲੀਅਰ ਨਹੀਂ ਕੀਤੀ, ਅਗਰ ਜੇ ਉੱਥੇ ਲੁੱਕ ਪੈ ਗਈ ਜਾਂ ਜਿਹੜੀਆਂ ਗਲੀਆਂ ਹਲੇ ਤੱਕ ਤੁਸੀਂ ਸਾਨੂੰ ਰੋਕ ਕੇ ਰੱਖੀਆਂ ਕਿ ਸਰਪੰਚ ਸਾਹਿਬ ਇਹ ਗਲੀਆਂ ਦੇ ਵਿੱਚ ਕੰਮ ਨਾ ਕਰਿਓ, ਅਸੀਂ ਮਤਲਬ ਹਲੇ ਇੱਥੇ ਸੀਵਰੇਜ ਲਾਈਨ ਪਾਉਣੀ ਆ, 15 ਦਿਨ ਦੇ ਵਿੱਚ ਅਗਰ ਜੇ ਸੀਵਰ ਲਾਈਨ ਨਹੀਂ ਪਈ ਤੇ 15 ਦਿਨਾਂ ਤੋਂ ਬਾਅਦ ਤੁਹਾਨੂੰ ਬਜਵਾੜੇ ਦੇ ਵਿੱਚ ਤੁਹਾਡੀ ਨੋ ਐਂਟਰੀ ਆ। ਤੁਸੀਂ ਫਿਰ ਜਿੱਥੇ ਤੱਕ ਮਰਜ਼ੀ ਭੱਜ ਲਈਓ, ਜਿਹੜੀ ਮਰਜ਼ੀ ਤੁਸੀਂ ਸਿਫਾਰਿਸ਼ ਲੈ ਆਈਓ, ਬਜਵਾੜੇ ਦੇ ਵਿੱਚ ਤੁਹਾਡੀ ਕੋਈ ਵੀ ਸਿਫਾਰਿਸ਼ ਨਹੀਂ ਚੱਲਣੀ। ਇਹ ਮਤਲਬ ਲਗਭਗ ਇਲਾਕੇ ਦੇ ਵਿੱਚ ਸਾਰਿਆਂ ਨੂੰ ਪਤਾ ਕਿ ਜਿਹੜੀ ਸਾਡੀ ਪੰਚਾਇਤ ਹੈਗੀ, ਸਾਡੀ ਪੰਚਾਇਤ ਦਾ ਕੰਮ ਕਰਨ ਦਾ ਜਿਹੜਾ ਤਰੀਕਾ ਆ, ਕੁਝ ਬਾਕੀ ਪੰਚਾਇਤਾਂ ਨਾਲੋਂ ਥੋੜਾ ਅਲੱਗ ਹੀ ਆ। ਜੇ ਅਸੀਂ ਕੋਈ ਗੱਲ ਕਹਿ ਦਿੱਤੀ ਆ ਤਾਂ ਫਿਰ ਅਸੀਂ ਬਿਲਕੁਲ ਉਹਦੇ ਤੇ ਸਟੈਂਡ ਲਵਾਂਗੇ।
ਕੋਈ ਵੀ ਸੀਵਰੇਜ ਦਾ ਕੰਮ ਪਿੰਡ ਬਜਵਾੜੇ ਦੇ ਵਿੱਚ ਨਹੀਂ ਚੱਲਣ ਦਿਆਂਗੇ। ਬਾਕੀ ਤਿੰਨ ਪਿੰਡ ਹੈਗੇ, ਤੁਸੀਂ ਉਹਨਾਂ 'ਚ ਕਰੋ, ਜੀ ਸਦਕੇ ਕਰੋ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਪਰ ਪਿੰਡ ਵਾਲਿਆਂ ਦੀ, ਬੱਚਿਆਂ ਦੀ, ਬਜ਼ੁਰਗਾਂ ਦੀ ਹਰਾਸਮੈਂਟ ਨੂੰ ਦੇਖਦੇ ਹੋਏ, ਆਉਣ ਵਾਲੇ ਸਾਡੇ ਜਿਹੜੇ ਰਵਿਦਾਸ ਮਹਾਰਾਜ ਦਾ ਗੁਰਪੁਰਬ ਹੈਗਾ ਉਹਨੂੰ ਦੇਖਦੇ ਹੋਏ 15 ਦਿਨ ਦਾ ਸਮਾਂ ਦਿੱਤਾ ਕਿ 15 ਦਿਨ ਦੇ ਵਿੱਚ ਵਿੱਚ ਇਹ ਜਿਹੜੀਆਂ ਲਾਈਨਾਂ ਕਲੀਅਰ ਕਰ ਲਓ। 15 ਦਿਨ ਤੋਂ ਬਾਅਦ ਤੁਹਾਨੂੰ ਬਜਵਾੜੇ ਦੇ ਵਿੱਚ ਨੋ ਐਂਟਰੀ ਆ। ਠੀਕ ਆ ਜੀ, ਸਤਿ ਸ਼੍ਰੀ ਅਕਾਲ।